ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਮੌਸਮ ਬਹੁਤ ਖਰਾਬ ਹੈ, ਧੁੰਦ ਪੈ ਰਹੀ ਹੈ। ਆਪਾਂ ਜਾਣਾ ਜੀ ਅੱਜ ਕੱਪੜੇ ਲੈਣ ਖੰਨਾ ਸ਼ਹਿਰ, ਤੇ ਬਹੁਤ ਜ਼ਿਆਦਾ ਧੁੰਦ ਪੈਂਦੀ ਆ। ਦੇਖ ਲਓ ਜੀ, ਮੀਂਹ ਵਾਂਗੂ ਧੁੰਦ ਗਿਰਦੀ ਆ ਬਾਹਰ। ਪਹਿਲਾਂ ਕਿੰਨਾ ਸੋਹਣਾ ਮੌਸਮ ਹੋ ਗਿਆ ਸੀ ਤੇ ਹੁਣ ਫੇਰ ਉਹ ਮੋਰ ਵੀ ਵਿਚਾਰੇ ਸੁੰਗੜੇ ਬੈਠੇ ਨੇ। ਤੇ ਲੈਂਟਰ ਆਪਣੇ ਪਿਆ ਹੋਇਆ ਸੀ ਤੇ ਮਿਸਤਰੀ ਅਜੇ 15 ਤਰੀਕ ਤੱਕ ਖੁੱਲੂਗਾ ਸ਼ਾਇਦ, ਫੇਰ ਆਉਣਗੇ। ਹੁਣ ਕਿਸੇ ਹੋਰ ਜਗ੍ਹਾ ਲੱਗੇ ਹੋਏ ਨੇ ਉਹ। ਤੇ ਚਲੋ ਜੀ, ਅੱਜ ਕਰਦੇ ਹਾਂ shopping ਥੋੜ੍ਹੀ ਬਹੁਤੀ। ਸੂਟ ਸਾਟ ਲੈਣੇ ਆ, ਬਾਹਰ ਨੂੰ ਭੇਜਣੇ ਆ ਜੀ, ਕੁਛ ਆਪਣੇ ਲਈ ਲੈਣੇ ਆ। ਤੇ ਦੇਖਦੇ ਹਾਂ ਜੀ ਜਾ ਕੇ ਖੰਨਾ ਸ਼ਹਿਰ। ਲਓ ਜੀ, ਅਸੀਂ ਅੱਜ ਕਟਿੰਗ ਕਰ ਰਹੇ ਹਾਂ ਸੂਟਾਂ ਦੀ। ਤੇ ਇਹਨੂੰ ਕੱਟ ਰਹੇ ਹਾਂ, ਉਹਦੀ ਕਟਿੰਗ ਅਸੀਂ ਕਰ ਲਈ ਆ। ਬਸ ਇਹਨੂੰ ਨਿਸ਼ਾਨੀਆਂ ਲਾ ਦੇਣੀਆਂ ਨੇ ਇਹਦੀ। ਇਹਦੀ ਕਟਿੰਗ ਅਸੀਂ ਕਰ ਲਈ ਤੇ ਉਹਦੀ ਕਟਿੰਗ ਹੋ ਰਹੀ ਆ। ਇੱਕ ਅਸੀਂ ਸਿਲਾਈ ਕਰਤਾ ਯੈਲੋ ਜਿਹਾ ਤੇ ਆਹੋ ਇਹਨੂੰ ਅਸੀਂ ਕਟਿੰਗ ਕਰਕੇ ਸਿਲਾਈ ਕਰ ਲਿਆ ਤੇ ਇੱਕ ਆਹ ਸਿਲਾਈ ਕਰਤਾ ਸੀ ਨੇ, ਆਹ ਵੀ ਸਿਲਾਈ ਹੋ ਗਿਆ। ਸੂਟ ਹੀ ਸੂਟ ਸਿਲਾਈ ਕਰਤੇ ਆ। ਇਹ ਹੋ ਗਿਆ, ਆਹ ਹੋ ਗਿਆ।
ਇਹਦੀ ਵੀ ਕਟਿੰਗ ਕਰਨੀ।
ਇਹਦੀ ਕਟਿੰਗ ਕਰਨੀ ਆ ਜੀ। ਚਲੋ ਜੀ, ਹੋਰ ਹੈਗਾ? ਹਾਂ, ਇੱਕ ਆ ਵੀ ਸਿਲਾਈ ਕਰਤਾ।
ਇਹਦੀ ਵੀ ਕਟਿੰਗ ਕਰਨੀ।
ਨਹੀਂ, ਇਹਦੀ ਕਟਿੰਗ ਕਰਨੀ, ਸੌਰੀ। ਇਹਦੀ ਵੀ ਕਟਿੰਗ ਹੋਣੇ ਵਾਲੀ ਆ।
ਉਹ ਸਿਲਾਈ ਕਰਤਾ।
ਆਹ ਸਿਲਾਈ ਕਰਤਾ ਸੀ।
ਲਓ ਜੀ, ਆਪਾਂ ਕਰਨ ਲੱਗੇ ਹਾਂ ਜੀ ਪੈਕਿੰਗ, ਕਿਉਂਕਿ ਭੂਆ ਜੀ ਦਾ ਬੇਟਾ ਆਇਆ ਮਤਲਬ ਅਮਰੀਕਾ ਤੋਂ ਤੇ ਉਹ ਇਹਨਾਂ ਨੂੰ ਲੈਣ ਆ ਰਹੇ ਨੇ ਤੇ ਇਹ ਉਹਨਾਂ ਦੇ ਨਾਲ ਜਾਣਗੇ ਜੀ। ਤੇ ਆਪਾਂ ਮਤਲਬ ਆਪਾਂ ਫੇਰ ਜਾਵਾਂਗੇ, ਕਿਉਂਕਿ ਦਰਾਣੀ ਮੇਰੀ ਅਜੇ ਚੰਡੀਗੜ੍ਹ ਹੀ ਰਹੂਗੀ ਤੇ ਜਦੋਂ ਉਹ ਇੱਥੇ ਆਉਣਗੇ ਫੇਰ ਆਪਾਂ ਉਹਨਾਂ ਨੂੰ ਮਿਲਣ ਜਾਵਾਂਗੇ। ਛੋਟੀ ਬੱਚੀ ਆ, ਉਹਨੂੰ ਪਹਿਲੀ ਵਾਰ ਦੇਖਣਾ ਅਸੀਂ ਨੇ, ਕਿਉਂਕਿ ਜਦੋਂ ਵੀ ਪਿਛਲੀ ਵਾਰ ਵੀ ਉਹ ਆਏ ਸੀ, ਅਸੀਂ ਆਸਟ੍ਰੇਲੀਆ ਸੀ ਤੇ ਸਾਡੇ ਪਿੱਛੋਂ ਪਿੱਛੋਂ ਹੀ ਆ ਕੇ ਮੁੜ ਗਏ ਤੇ ਹੁਣ ਫੇਰ ਦੁਬਾਰਾ ਉਹ ਆਏ ਨੇ। ਤੇ ਹੁਣ ਫਿਰ ਮਤਲਬ ਹੁਣ ਟਾਈਮ ਬੰਨ੍ਹਿਆ ਹੋਇਆ ਸੀ ਵੀ ਕਦੋਂ ਆਉਣਾ ਇੱਕ ਦੂਜੇ ਨੇ ਇੱਕ ਦੂਜੇ ਦੇ ਨਾਲ। ਤੇ ਹੁਣ ਅਸੀਂ ਮਤਲਬ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਆਪਣਾ ਭੈਣ ਭਾਈ ਇੱਦਾਂ ਇੰਨੇ ਚਿਰਾਂ ਬਾਅਦ ਮਿਲਦਾ ਆਪਾਂ ਨੂੰ ਤੇ ਬਹੁਤ ਜ਼ਿਆਦਾ ਦਿਲ ਖੁਸ਼ ਹੁੰਦਾ ਹੈ ਨਾ। ਪਰਦੇਸੀਆਂ ਦੇ ਕੰਮ ਹੀ ਨੇ, ਕਿਉਂਕਿ ਕਦੇ ਮਤਲਬ ਉਹ ਆ ਜਾਂਦੇ ਆ, ਅਸੀਂ ਚੱਲ ਜਾਂਦੇ ਆ, ਹੈ ਨਾ। ਇੱਦਾਂ ਹੀ ਹੁੰਦਾ। ਮੇਰੇ ਵੀ ਇੱਧਰੋਂ ਰਿਸ਼ਤੇਦਾਰ ਕੋਈ ਮਤਲਬ ਆਉਂਦਾ ਤੇ ਉਹ ਉਰੇ ਹੁੰਦੇ ਨੇ, ਮੈਂ ਨਹੀਂ ਹੁੰਦੀ ਹੈਗੀ। ਕਈ ਵਾਰ ਆਪਾਂ ਇੱਕ ਦੂਜੇ ਦੀਆਂ ਮੈਰਿਜਾਂ ਨੂੰ ਵੀ ਮਿਸ ਕਰ ਦਿੰਦੇ ਆ। ਤੇ ਹੁਣ ਵੀ ਮੇਰੇ ਭਾਬੀ ਤੇ ਵੀਰ ਜੀ ਕੈਨੇਡਾ ਤੋਂ ਆਏ ਹੋਏ ਨੇ, ਉਹਨਾਂ ਕੋਲ ਵੀ ਜਾਣਾ। ਚਲੋ ਉਹਨਾਂ ਕੋਲੇ ਤਾਂ ਆਪਾਂ ਨੇ ਮਤਲਬ ਬਹੁਤ ਦੁੱਖ ਹੋਇਆ ਉਹਨਾਂ ਦਾ, ਕਿਉਂਕਿ ਉਹਨਾਂ ਦੇ ਜਵਾਈ ਦੀ ਡੈਥ ਹੋ ਗਈ ਆ ਉੱਧਰ, ਛੋਟੇ ਛੋਟੀਆਂ ਬੱਚੀਆਂ ਨੇ ਦੋ। ਇਸ ਕਰਕੇ ਆਪਾਂ ਉਹਨਾਂ ਨੂੰ ਅਫਸੋਸ ਕਰਨ ਲਈ ਉਹ ਜਾਣਾ ਉਹਨਾਂ ਕੋਲੇ। ਪਰ ਪਰਦੇਸੀਆਂ ਦੇ ਕੰਮ ਹੋ ਤਾਂ ਬਹੁਤ ਔਖੇ ਜਾਂਦੇ ਆ, ਪਰ ਕੀ ਕਰੀਏ ਜੀ, ਇੱਥੇ ਮਤਲਬ ਬਣਦਾ ਵੀ ਕੁਛ ਨਹੀਂ, ਜਾਣਾ ਵੀ ਪੈਂਦਾ ਹੈ ਨਾ। ਤੇ ਚਲੋ ਜੀ, ਮਿਲਦੇ ਆ ਜੀ, ਅੱਜ ਇਹਨਾਂ ਨੇ ਚਲੇ ਜਾਣਾ। ਆਪਾਂ ਪਹੁੰਚ ਗਏ ਹਾਂ ਜੀ ਸਰਾਉਂ ਦੁਕਾਨ ਤੇ, ਤੇ ਆਪਾਂ ਦੇਣੇ ਆ ਇੱਥੇ ਇਹਨਾਂ ਦੇ ਚਾਰ ਕੁੜਤੇ ਪਜਾਮੇ, ਤੇ ਦਿੰਨੇ ਆ ਜੀ ਜਾ ਕੇ ਨਾਪ ਦਿੰਦੇ ਆ।
ਠੀਕ।
ਮਾਮਾ ਜੀ ਦੀ ਬੇਟੀ ਨੇ, ਉਹ ਮੇਰੇ ਕੋਲ ਰਹਿਣਗੀ। ਇਹਨਾਂ ਨੂੰ ਤਾਂ ਬਹੁਤ ਖੁਸ਼ੀ ਹੈ ਵੀ ਮੇਰੀ ਭੂਆ ਦਾ ਪੁੱਤ ਆਉਂਦਾ, ਕਿਉਂਕਿ ਉਹ ਇੱਕ ਭਰਾ ਦਾ ਫਰਜ਼ ਵੀ ਨਿਭਾਉਂਦਾ। ਇਹਨਾਂ ਨਾਲ ਇੱਕ ਸਕੇ ਭਰਾ ਦਾ ਫਰਜ਼ ਵੀ ਉਹ ਨਿਭਾ ਰਿਹਾ ਔਰ ਬਹੁਤ ਜ਼ਿਆਦਾ ਮਤਲਬ। ਲਓ ਜੀ, ਹੋ ਗਈ ਪੈਕਿੰਗ, ਕਰੀਏ ਜਿੱਪ ਬੰਦ। ਲਓ ਜੀ, ਅੱਜ ਆਪਾਂ ਬਣਾ ਰਹੇ ਹਾਂ ਜੀ ਮੇਥੇ, ਮੇਥੀ ਤੇ ਆਪਣੇ ਪਾਲਕ ਦੀ ਭੁਰਜੀ। ਤੇ ਆਪਾਂ ਨੇ ਇਹ ਕੱਟ ਲਿਆ ਸਾਰਾ, ਧੋ ਲਿਆ ਸਭ ਕੁਝ। ਤੇ ਇੱਧਰ ਆਲੂ ਵੀ ਕੱਟ ਲਏ ਨੇ ਤੇ ਆਹ ਭੁਰਜੀ ਵਾਲੇ ਮੇਥੇ ਵਗੈਰਾ, ਪਾਲਕ ਵਗੈਰਾ ਤੇ ਮੇਥੀ ਵਗੈਰਾ ਵੀ ਕੱਟ ਲਈ ਆ। ਤੇ ਇੱਧਰ ਆਪਾਂ ਨੇ ਆਹ ਰੱਖਿਆ ਜੀ ਧਨੀਏ ਦੀ ਚਟਣੀ ਕੁੱਟਣ ਲਈ ਆਪਣੇ ਸਮਾਨ, ਪਿਆਜ਼ ਵਗੈਰਾ ਕੱਟ ਕੇ, ਅਦਰਕ ਵਗੈਰਾ, ਹਰੀ ਮਿਰਚ। ਤੇ ਇਹਦੇ ਲਈ ਆਪਾਂ ਨੇ ਧਨੀਆ ਇੱਧਰ ਧੋ ਕੇ ਰੱਖਤਾ। ਆਪਾਂ ਸਾਰੀਆਂ ਚੀਜ਼ਾਂ ਧੋ ਲਈਆਂ ਨੇ ਜੀ। ਤੇ ਚਲੋ ਜੀ, ਹੁਣ ਆਪਾਂ ਲਾਉਂਦੇ ਹਾਂ ਜੀ ਸਬਜ਼ੀ ਨੂੰ ਤੜਕਾ ਮੇਥਿਆਂ ਦੀ ਨੂੰ। ਦੇਖਦੇ ਹਾਂ ਜੀ ਕਿੱਦਾਂ ਦੀ ਬਣਦੀ ਆ ਫਿਰ। ਲਓ ਜੀ, ਆਪਾਂ ਨੇ ਪਿਆਜ਼ ਵਗੈਰਾ ਪਾਤਾ। ਹੁਣ ਇਹਨੂੰ ਭੁੱਜਣ ਦਿੰਦੇ ਹਾਂ।
ਲਓ ਜੀ, ਪਿਆਜ਼ ਬਰਾਊਨ ਹੋ ਗਏ ਤੇ ਇਹਦੇ ਵਿੱਚ ਆਪਾਂ ਹੁਣ ਆਲੂ ਪਾਵਾਂਗੇ। ਲਓ ਜੀ, ਆਲੂਆਂ ਨੂੰ ਥੋੜ੍ਹਾ ਸੇਕ ਲੱਗ ਗਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹੀ ਜਿਹੀ ਰੈੱਡ ਚਿੱਲੀ, ਥੋੜ੍ਹੀ ਜਿਹੀ ਰੈੱਡ, ਕਿਉਂਕਿ ਆਲਰੇਡੀ ਮਿਰਚ ਪਹਿਲਾਂ ਥੋੜ੍ਹੀ ਪਾਈ ਹੋਈ ਆ। ਤੇ ਨਮਕ ਆਪਣੇ ਸਵਾਦ ਅਨੁਸਾਰ ਜਿੰਨਾ ਵੀ ਤੁਸੀਂ ਪਾਉਣਾ ਪਾ ਸਕਦੇ ਹੋ, ਤੇ ਹਲਦੀ। ਤੇ ਹੁਣ ਇਹਨੂੰ ਭੁੱਜ ਜੂਗੀ। ਹੁਣ ਇੱਥੇ ਸਾਰੇ ਮਸਾਲੇ ਵਗੈਰਾ। ਕਰ ਲੈਂਦੇ ਆ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਹੋ ਜਾਂਦਾ, ਇਹਦੇ ਨਾਲ ਕੜਛੀ ਨਾਲ ਹੁੰਦਾ, ਰਲਦੀ ਨਹੀਂ ਹੈਗੀ ਤੇ ਆਪਣੇ ਇਸ ਝਾਰਨੀ ਨਾਲ ਵਧੀਆ ਮਤਲਬ ਮਿਕਸ ਹੋ ਜਾਂਦਾ ਸਾਰਾ ਕੁਛ। ਆਪਣਾ ਮਸਾਲਾ ਪੀਸ ਕੇ ਰੱਖਿਆ ਹੋਇਆ ਘਰ ਦਾ, ਇਹ ਥੋੜ੍ਹਾ ਜਿਹਾ ਆਪਾਂ ਇਹ ਵੀ ਪਾ ਦਾਂਗੇ ਵਿੱਚ, ਬਾਅਦ ਵਿੱਚ ਪਾਵਾਂਗੇ। ਤੇ ਹੁਣ ਪਾਵਾਂਗੇ ਜੀ ਆਪਾਂ ਟਮਾਟਰ।
ਹੁਣ ਥੋੜ੍ਹਾ ਥੋੜ੍ਹਾ ਸੇਕ ਲੱਗਣ ਦਿਓ ਤੇ ਥੋੜ੍ਹਾ ਚਿਰ ਆਪਾਂ ਨੇ ਇਹਨੂੰ ਢੱਕ ਦਿੰਦੇ ਹਾਂ। ਆਪਾਂ 5 ਕੁ ਮਿੰਟ ਲਈ ਢੱਕਤਾ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੋ ਆਪਣੇ ਆ ਮੇਥੇ, ਮੇਥੀ ਥੋੜ੍ਹੀ ਜਿਹੀ ਕੱਟਣੇ ਵਾਲੀ ਆ, ਬਾਕੀ ਸਾਰਾ ਸਮਾਨ ਕੱਟਿਆ ਪਿਆ। ਇਹ ਕੱਟ ਕੇ ਫਿਰ ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਸਾਰਾ ਕੁਛ। ਲਓ ਜੀ, 5 ਮਿੰਟ ਹੋ ਗਏ ਆ ਆਲੂ ਰੱਖਿਆਂ ਨੂੰ ਤੇ ਐਨ ਵਧੀਆ ਕਲਰ ਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਜੀ ਜੋ ਸਮਾਨ ਆਪਾਂ ਨੇ ਕੱਟ ਕੇ ਰੱਖਿਆ ਹੋਇਆ। ਮੇਥੀ ਵੀ ਮੈਂ ਕੱਟ ਲਈ ਆ। ਚਲੋ ਜੀ, ਚਲੋ ਜੀ, ਮੈਂ ਪਾ ਦੇਵਾਂ, ਫਿਰ ਮਿਲਦੇ ਹਾਂ ਜੀ। ਆਪਾਂ ਮਿਕਸ ਕਰਤਾ ਵਿੱਚ ਸਭ ਕੁਛ, ਮੇਥੇ, ਮੇਥੀ, ਪਾਲਕ, ਜੋ ਵੀ ਟਮਾਟਰ ਵਗੈਰਾ। ਬਸ ਹੁਣ ਅਦਰਕ ਕੱਟ ਦੇਣਾ, ਅਦਰਕ ਬਾਅਦ ਵਿੱਚ ਅਦਰਕ ਪਾ ਦਾਂਗੇ। ਚਲੋ ਜੀ, ਦਿਖਾਉਂਦੇ ਆ ਜੀ ਬਣੀ ਤੋਂ ਬਾਅਦ ਵਿੱਚ, ਦੇਖਦੇ ਹਾਂ ਜੀ ਕਿੱਦਾਂ ਦੀ ਬਣੀ ਫਿਰ। ਲਓ ਜੀ, ਆਪਣੀ ਮੇਥੇ ਵਾਲੀ ਭੁਰਜੀ ਬਣ ਕੇ ਤਿਆਰ ਹੈ ਜੀ। ਲਓ ਜੀ, ਆਪਣੀ ਚਟਣੀ ਵੀ ਤਿਆਰ ਹੋ ਗਈ ਹੈ, ਮਿਕਸੀ 'ਚ ਕੁੱਟੀ ਆ। ਤੇ ਚਲੋ ਜੀ, ਆਪਾਂ ਹੁਣ ਬਣਾਉਂਦੇ ਆ ਪ੍ਰਸ਼ਾਦੇ।